ਪੰਜਾਬ ਸਰਕਾਰ ਤੁਹਾਡੇ ਦੁਆਰਾ ਮਹਿਬਤ ਬਟਟਾਲਾ ਚ ਲੱਗੇ ਵਿਸ਼ੇਸ਼ ਕੈਂਪ ਵਿੱਚ ਵਿਧਾਇਕ ਅਮਨ ਸ਼ੇਰ ਸਿੰਘ ਚੜੀ ਕਲਸੀ ਅਤੇ ਡਿਪਟੀ ਕਮਿਸ਼ਨਰ ਡਾਕਟਰ ਹਿਮਾਂਜੋ ਅਗਰਵਾਲ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਲੋਕਾਂ ਨਾਲ ਗੱਲਬਾਤ ਕਰਕੇ ਵੱਖ-ਵੱਖ ਵਿਭਾਗਾਂ ਵੱਲੋਂ ਮਹਿੰਮਾ ਕਰਵਾਈਆਂ ਜਾ ਰਹੀਆਂ ਵੱਖ-ਵੱਖ ਸੇਵਾਵਾਂ ਦੀ ਜਾਣਕਾਰੀ ਲਈ ਇਸ ਮੌਕੇ ਵਿਧਾਇਕ ਸ਼ੇਰ ਸਿੰਘ ਚੜੀ ਕਲਸੀ ਅਤੇ ਡਿਪਟੀ ਕਮਿਸ਼ਨਰ ਡਾਕਟਰ ਹਿਮਾਂਜੋ ਅਗਰਵਾਲ ਨੇ ਵੱਖ-ਵੱਖ ਸੇਵਾਵਾਂ ਦਾ ਲਾਭ ਲੈਣ ਵਾਲੇ ਲਾਭ ਪ੍ਰਾਪਤੀਆਂ ਨੂੰ ਮੌਕੇ ਤੇ ਸਰਟੀਫਿਕੇਟ ਵੰਡੇ ਦੇਖੋ ਲਾਈਵ ਤਸਵੀਰਾਂ ਨਿਊਜ਼ ਪੰਜਾਬ ਤੇ ਹਾਂਜੀ ਠੀਕ ਚੇਮਨ ਫਿਰ ਕੈਂਪ ਲਗਾਏਗਾ ਕੰਟੈਕਟ ਡੌਲਫੀਆ ਜੀ ਦਾ ਜੀ ਇਹ ਇੱਕ پلان ਬੜੀ ਖੁਸ਼ੀ ਦੀ ਗੱਲ ਹੈ ਜੀ ਸੀਐਮ ਸਾਹਿਬ ਨੇ ਮਾਨ ਸਾਹਿਬ ਨੇ ਕਿਹਾ ਸੀ ਵੀ ਸਰਕਾਰ ਜਿਹੜੀ ਆ ਸੱਥਾਂ ਤੋਂ ਚੱਲੂਗੀ ਮੁਹੱਲਿਆਂ ਤੋਂ ਚੱਲੂਗੀ ਪਿੰਡਾਂ ਤੋਂ ਚੱਲੂਗੀ ਤੁਹਾਡੀਆਂ ਸਮੱਸਿਆਵਾਂ ਜਿਹੜੀਆਂ ਨੇ ਠੀਕ ਹੈ ਉਹ ਆ ਕੇ ਤੁਹਾਡੇ ਕੋਲ ਸੁਣਿਆ ਜਾਣ ਗਿਆ ਉਹ ਅੱਜ ਦੇਖਣ ਨੂੰ ਮਿਲਿਆ ਕਿਉਂਕਿ ਅੱਜ ਬਟਾਲੇ ਹਲਕੇ ਵਿੱਚ ਤਿੰਨ ਕੈਂਪ ਸੀ ਇੱਕ ਮੈਂ ਯਾਦ ਕਰ ਸਕਦਾ ਹਾਂ ਵੀ ਵਾਰਡ ਨੰਬਰ 1 ਦੇ ਵਿੱਚ ਤੇ ਇੱਕ ਵਾਰ ਨੰਬਰ 22 ਦੇ ਵਿੱਚ ਇੱਕ ਦੰਦੇ ਵਿੱਚ ਅੱਜ ਕਈ ਲੋਕਾਂ ਨੇ ਇਹਦਾ ਬੈਨੀਫਿਟ ਲਿਆ ਫਾਇਦਾ ਲਿਆ ਹੈ ਇਹਦਾ ਔਰ ਅੱਜ ਸਾਡਾ ਪਹਿਲਾ ਦਿਨ ਸੀ ਸਾਨੂੰ ਵੀ ਅੱਜ ਜਿਹੜਾ ਕਿਤੇ ਇੱਕ ਦੋ ਕਮੀਆਂ ਨਜ਼ਰ ਆਈਆਂ ਉਹ ਵੀ ਕਮੀਆਂ ਨੂੰ ਆਪਾਂ ਗੌਰ ਕੀਤਾ ਸੋ ਕਹਿਣ ਦਾ ਭਾਵ ਉਹ ਜਿਹੜੀ ਗੱਲ ਆ ਸੀਐਮ ਸਾਹਿਬ ਦੀ ਉਹਨਾਂ ਨੂੰ ਪੁਰਨੇ ਜਿਹੜੇ ਉਹ ਪਾਉਣੇ ਸ਼ੁਰੂ ਕਰ ਦਿੱਤੇ ਨੇ ਅੱਜ ਹੁਣ ਜਿਦ ਤਰ੍ਹਾਂ ਇਸ ਵਾਰ ਨੰਬਰ ਇੱਕ ਚਾਏ ਆ ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਸੀ ਉਹਨਾਂ ਨੇ ਸਾਰਿਆਂ ਨੂੰ ਦੱਸ ਸਾਰਿਆਂ ਦੱਸੀਆਂ ਕਿਸੇ ਦੀ ਕੋਈ ਗਲੀ ਦਾ ਕੰਮ ਸੀ ਕਿਸੇ ਦਾ ਕੋਈ ਸੀਵਰੇ ਦਾ ਕੰਮ ਸੀ ਕਿਸੇ ਦਾ ਸਰਟੀਫਿਕੇਟ ਦਾ ਸੀ ਸੋ ਕਹਿਣ ਦਾ ਭਾਵ ਸਾਨੂੰ ਇਸ ਗੱਲ ਦੀ ਖੁਸ਼ੀ ਆ ਅੱਗੇ ਤੇ ਕੋਈ ਸੁਣਦਾ ਹੀ ਨਹੀਂ ਹੁਣ ਆਪਾਂ ਇਹਨਾਂ ਦੀਆਂ ਮੁਸ਼ਕਲਾਂ ਸੁਣ ਕੇ ਉਹਨਾਂ ਦਾ ਹੱਲ ਕਰਨ ਦਾ ਜਿਹੜਾ ਵਾ ਅਭੀ ਉਹ ਪਰਲਾ ਕਰਦੇ ਆ ਸਕਿੰਟੋ ਆਪਣੇ ਵੀ ਟਵੀਟ ਕੀਤਾ ਹੈ ਕਿ ਰਜਿਸਟਰੀਆਂ ਤੇ ਜਿਹੜੀ ਐਨਓਸੀ ਦੀ ਸ਼ਰਤ ਹੈ। ਅ ਦੇਖੋ ਜੀ ਮੈਂ ਤੁਹਾਨੂੰ ਅੱਗੇ ਰਸਣਾ ਚਾਹੁੰਦਾ। 74 ਸਾਲਾਂ ਦਾ ਸਿਸਟਮ ਸਾਨੂੰ ਥੋੜਾ ਜਿਆ ਮਿਲਿਆ ਉਤਰਾ ਦਾ। ਪਰ ਮੈਂ ਮਾਣ ਮਹਿਸੂਸ ਕਰਦਾ ਹਾਂ ਵੀ ਜਿਸ ਢੰਗ ਨਾਲ ਸਰਕਾਰ ਚੱਲ ਰਹੀ ਹੈ ਇਸ ਢੰਗ ਨਾਲ ਹੁਣ ਅਫਸਰ ਸਾਡੇ ਸਾਥ ਦੇ ਰਹੇ ਨੇ। ਆਉਣ ਵਾਲਾ ਸਮਾਂ ਬਹੁਤ ਵਧੀਆ ਹੋਊਗਾ। ਅਜ ਡੀਸੀ ਸਾਹਿਬ ਬਤਾਓ ਆ ਪਹੁੰਚੇ। ਮਾਨ ਸਾਹਿਬ ਦਾ ਜਿਹੜਾ ਐਨਓਸੀ ਤੇ ਟਵੀਟ ਹੀ ਕਿਉਂਕਿ ਹਰ ਜਦੋਂ ਵੀ ਆਪਾਂ ਜਾਂਦੇ ਸੀ ਇੱਕ ਬਿਜਲੀ ਦੇ ਬਿੱਲਾਂ ਨੂੰ ਲੈ ਕੇ ਤੇ ਦੂਜਾ ਐਨਓਸੀ ਨੂੰ ਲੈ ਕੇ ਇਹ ਇਹ ਮੁੱਦੇ ਹੀ ਤੀਸਰਾ ਜਿਹੜਾ ਰਾਸ਼ਨ ਕਾਰਡ ਜਿਨ੍ਹਾਂ ਦੇ ਕੱਟੇ ਗਏ ਸੀ ਉਹ ਇਹ ਜਿਹੜੇ ਮੁੱਦੇ ਮੇਨ ਸੀ ਸਭ ਤੋਂ ਪਹਿਲਾਂ ਤੇ ਜਿਹੜੇ ਰਾਸ਼ਨ ਕਾਰਡ ਕੱਟੇ ਗਏ ਸੀ ਉਹ ਵੀ ਸੀਐਮ ਸਾਹਿਬ ਨੇ ਸਾਰੇ ਬਾਲ ਕਰ ਦਿੱਤੇ ਐਨਓਸੀ ਦੇ ਜਿਹੜੀ ਆ ਨਵੀਂ ਜਿਹੜੀ ਆ ਉਹ ਸ਼ਰਤਾਂ ਜਿਹੜੀਆਂ ਨੇ ਉਹ ਖਤਮ ਕੀਤੀਆਂ ਗਈਆਂ ਨੇ ਉਹਦਾ ਵੀਰਵਾ ਜਿਹੜਾ ਬਹੁਤ ਜਲਦ ਦਿੱਤਾ ਜਾਊਗਾ ਸੋ ਇੱਕ ਬੜਾ ਵੱਡਾ ਪੰਜਾਬ ਦੇ ਲੋਕਾਂ ਲਈ ਬੜਾ ਵੱਡਾ ਮੈਂ ਕਹਿ ਸਕਦਾ ਸੀਐਮ ਸਾਹਿਬ ਦਾ ਉਪਰਾਲਾ ਹੈ ਔਰ ਪੰਜਾਬ ਦੇ ਲੋਕਾਂ ਦੇ ਵਿੱਚ ਇਹਦੇ ਵਾਸਤੇ ਖੁਸ਼ੀ ਦੀ ਲਹਿਰ ਜਿਹੜੀ ਹੈ ਉਹ ਵੱਖਰੀ ਨਜ਼ਰ ਆ ਰਹੀ ਹੈ ਹੁਣ ਤੱਕ ਮੈਨੂੰ 100 ਟੈਲੀਫੋਨ ਸਿਰਫ ਇਸੇ ਸੰਬੰਧੀ ਆ ਗਿਆ ਹੋਊਗਾ ਕਿ ਬਹੁਤ ਬਹੁਤ ਧੰਨਵਾਦ ਹੈ ਜੀ ਸੀਐਮ ਸਾਹਿਬ ਨੇ ਜਿਹੜਾ ਇਹ ਕਦਮ ਜੜਾ ਚੁੱਕਿਆ ਹੈ ਬੜਾ ਸ਼ਲਾੰਗਾ ਜੋ ਕੰਮ ਹੈ ਰੀਅਲ ਏਸਟੇਟ ਦੇ ਵਿੱਚ ਵੀ ਇਹਦੇ ਨਾਲ ਦੇਖੋ ਜੀ ਲੋਕ ਜਿਹੜੇ ਨੇ ਲੋਕ ਹਿੱਤ ਚ ਸਰਕਾਰ ਕੰਮ ਕਰ ਰਹੀ ਹੈ ਔਰ ਸਾਡੀ ਪਹਿਲੀ ਫਸਟ ਪ੍ਰੈਸਰ ਜਿਹੜੀ ਹੈ ਵੀ ਅਵਾਮ ਨੂੰ ਕਿਤਨਾ ਸੁਖੀ ਕਰ ਸਕਦੇ ਆ ਸੋ ਅੱਜ ਜੇ ਇੱਥੇ ਪਹੁੰਚੇ ਆ ਤੇ ਸਾਨੂੰ ਜ਼ਮੀਨੀ ਸਤ੍ਹਾ ਪਤਾ ਲੱਗਦਾ ਕਿ ਸਿਆਸਤ ਦਫ਼ਤਰਾਂ 'ਚ ਬਹਿ ਕੇ ਨਹੀਂ ਚੱਲ ਰਹੀ ਇਹ ਗਰਾਊਂਡ ਲੈਵਲ ਤੇ ਆ ਕੇ ਚੱਲ ਰਹੀ ਆ ਵੀ ਲੋਕ ਕਿੱਥੇ ਕੀ ਆ ਕਈ ਵਾਰੀ ਸਾਡੇ ਕੋਈ ਕੋਈ ਪਹੁੰਚ ਨਹੀਂ ਸਕਦਾ ਅੱਜ ਅਸੀਂ ਇੱਥੇ ਆਏ ਆ ਆਲਾ ਅਫਸਰ ਅਧਿਕਾਰੀ ਆਏ ਸਾਡੇ ਡੀਸੀ ਸਾਹਿਬ ਆਏ ਅੱਜ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ ਆ ਆਪਾਂ ਕਹਿੰਦੇ ਜੇ 100 ਦੇ ਵਿੱਚੋਂ 100 ਨਹੀਂ ਤੇ ਜੇ 100 ਦੇ ਵਿੱਚੋਂ 70% ਵੀ ਆਪਾਂ ਕਰ ਗਏ ਆ ਨਾ ਇਸ ਸਮ ਲੋ ਵੀ ਆਪਾਂ ਕੰਮ ਕਰਨ ਨੂੰ ਐਪਰੀਸ਼ੀਏਟ ਕਰ ਰਹੇ ਆ ਔਰ ਕੰਮ ਕਰਨ ਦੀ ਜਿਹੜੀ ਆ ਉਹ ਮੈਂ ਇਹਨਾਂ ਲੋਕਾਂ ਨੂੰ ਵੀ ਕਹਿਣਾ ਵੀ ਜਿਹੜੀ ਮਿਹਨਤ ਕਰਦੇ ਆ ਅਫਸਰ ਉਹਨਾਂ ਦੀ ਵੀ ਤਾਰੀਫ ਹੋਣੀ ਚਾਹੀਦੀ। ਇਹ ਕਹੇਗੇ ਇਹ ਹੁਣ ਜਿਹੜਾ ਜਿਲ੍ਹਾ ਪ੍ਰਸ਼ਾਸਨ ਦੀ ਸ਼ੁਰੂਤ ਤੋਂ ਹੀ ਇਹ ਰਹੀਏ ਕੋਸ਼ਿਸ਼ ਕਿ ਲੋਕਾਂ ਦੇ ਵਿਚਕਾਰ ਜਾਈਏ। ਉਹਨ ਸਾਨੂੰ ਮਾਨਯੋਗ ਮੁੱਖ ਮੰਤਰੀ ਜੀ ਵੱਲੋਂ ਇੱਕ ਬੜਾ ਹੀ ਵਧੀਆ ਉਪਰਾਲਾ ਪੂਰੇ ਪੰਜਾਬ ਲਈ ਹੋਇਆ ਕਿ ਸਰਕਾਰ ਤੁਹਾਡੇ ਦੁਆਰ ਜਿਹੜੇ ਕੈਂਪ ਆ ਉਹ ਤੁਸੀਂ ਜਾਓ ਲੋਕਾਂ ਚ ਮੈਨੂੰ ਤਾਂ ਬੜੀ ਖੁਸ਼ੀ ਹੈ ਕਿ ਜ਼ਿਲ੍ਹਾ ਪ੍ਰਸ਼ਾਸਨ ਤੇ ਸਾਡੇ ਸਾਰੇ ਅਫਸਰਾਂ ਦੀ ਟੀਮ ਪਹਿਲਾਂ ਹੀ ਜਿਹੜਾ ਉਹ ਇਹ ਵਿਚਾਰ ਲੱਗਦੀ ਹੈ ਉਹਨਾਂ ਦੇ ਗਿਆਨ ਨਿਰਦੇਸ਼ਾਂ ਦੇ ਪਹਿਲਾਂ ਹੀ ਅਸੀਂ ਚੱਲਦੇ ਸੀ ਸੀ ਪਿੰਡਾਂ 'ਚ ਜਾ ਰਹੇ ਸੀ ਹੁਣ ਸਾਨੂੰ ਹੋਰ ਮੌਕਾ ਮਿਲਿਆ ਉਹਨਾਂ ਤੁਸੀਂ ਦੇਖੋ ਅੱਜ ਹੀ ਪੂਰੇ ਜ਼ਿਲ੍ਹੇ 'ਚ 25 ਤੋਂ ਵੱਧ ਕੈਂਪ ਲੱਗੇ ਅਸੀਂ ਪੂਰੇ ਮਹੀਨੇ 'ਚ 900 ਤੋਂ ਵੱਧ ਕੈਂਪ ਪੂਰੇ ਜ਼ਿਲ੍ਹੇ 'ਚ ਜਾਵਾਂਗੇ ਲੋਕਾਂ ਨਾਲ ਜਾਵਾਂਗੇ ਉਹਨਾਂ ਦੀਆਂ ਸਮੱਸਿਆਵਾਂ ਦਾ ਪਤਾ ਲੱਗਦਾ ਹੈ ਸਾਡੇ ਮਾਣਯੋਗ ਐਮ.ਐਲ.ਏ ਸਾਡੇ ਨਾਲ ਹੁੰਦੇ ਆ ਜੋ ਚੀਜ਼ਾਂ ਅਸੀਂ ਇਹਨਾਂ ਨੂੰ ਕਹਿ ਸਕਦੇ ਹਾਂ ਕਿ ਜਾ ਕੇ ਤੁਸੀਂ ਚੰਡੀਗੜ੍ਹ ਤੋਂ ਸਾਡੇ ਲਈ ਲੈ ਕੇ ਆਓ ਉਹ ਇਹਨਾਂ ਤੋਂ ਅਸੀਂ ਮੰਗ ਕਰਾਂਗੇ ਜੋ ਅਸੀਂ ਕਰ ਸਕਦੇ ਹਾਂ ਪ੍ਰਸ਼ਾਸਨ ਕੋਲ ਦੇਣੀ ਚੀਜ਼ਾਂ ਹੁੰਦੀਆਂ ਨੇ ਸਰਵਿਸਿਜ਼ ਦੇਣੀਆਂ ਨੇ ਲੋਕਾਂ ਦੀ ਕੋਈ ਸ਼ਿਕਾਇਤ ਹੈ ਉਹਨੂੰ ਨਿਵਾਰਨ ਕਰਨਾ ਹੈ ਮੌਕੇ ਤੇ ਜਾ ਕੇ ਸਾਨੂੰ ਵੀ ਚੰਗਾ ਲੱਗਦਾ ਹੈ ਸਾਡੇ ਬਜ਼ੁਰਗ ਹੈ ਸਾਡੇ ਭੈਣ ਭਰਾ ਉਹਨਾਂ ਨੂੰ ਮਿਲਦੇ ਆ ਉਹਨਾਂ ਦੀਆਂ ਸਮੱਸਿਆਵਾਂ ਨੂੰ ਸਮਝਦੇ ਆ ਤਾਂ ਬੜਾ ਚੰਗਾ ਹੈ ਐਂਡ ਬੜੀ ਉਹਨਾਂ ਦੀ ਸੋਚ ਨੂੰ ਸਲਾਮ ਹੈ ਕਿ ਵੀ ਉਹਨਾਂ ਨੇ ਸਾਨੂੰ ਇਹ ਮੌਕਾ ਦਿੱਤਾ ਤੇ ਅਸੀਂ ਅ ਇੱਕ ਕੈਂਪ ਜੜਿਆ ਜਾਇਆ ਤੇ ਅੱਜ ਬਟਾਲੇ ਦੇ ਵਿੱਚ ਇੱਕ ਕੈਂਪ ਤੇ ਮੈਂ ਆਪ ਹਾਜ਼ਰੀ ਭਰੀ ਐ ਐਂਡ ਅੱਗੇ ਵੀ ਮੇਰੇ ਮੈਂ ਤੇ ਮੇਰੀ ਸਮੁੱਚੀ ਟੀਮ ਵਕ ਵਕ ਕੈਂਪਾਂ 'ਚ ਜਾਊਗੀ ਫਤ